ਅੱਜ ਅਸੀਂ ਗੱਲ ਕਰਾਂਗੇ ਡਾਈਜੈਸ਼ਨ ਨੂੰ ਲੈ ਕੇ। ਬੜਾ ਕਾਮਨ ਦੇਖਣ ਚ ਆਇਆ ਵੀ ਹਰ ਘਰ ਦੇ ਵਿੱਚ ਡਾਈਜੈਸ਼ਨ ਨੂੰ ਲੈ ਕੇ ਬੜੀ ਦਿੱਕਤ ਹੈ। ਕਿਸੇ ਨੂੰ ਸਵੇਰੇ 2 ਕੱਪ ਚਾਹ ਪੀਣ ਤੋਂ ਬਾਅਦ ਮੋਸ਼ਨ ਆਉਂਦਾ ਹੈ, ਕਿਸੇ ਨੂੰ ਸੈਰ ਕਰਨ ਤੋਂ ਬਾਅਦ ਮੋਸ਼ਨ ਆਉਂਦਾ ਹੈ, ਜਦ ਕਿ ਮੋਸ਼ਨ ਤਾਂ ਸਵੇਰੇ ਬੈੱਡ ਤੋਂ ਉੱਠੇ ਤੇ ਮੋਸ਼ਨ ਕਲੀਅਰ ਕਰਨ ਤੋਂ ਬਾਅਦ ਤੁਸੀਂ ਆਪਣੀ ਐਕਟੀਵਿਟੀ ਕਰ ਸਕਦੇ ਹੋ। ਲੇਕਿਨ ਅਗਰ ਅਕਸਰ ਇਦਾਂ ਨਹੀਂ ਹੋ ਰਿਹਾ ਤਾਂ ਸਮਝੋ ਕਿਤੇ ਨਾ ਕਿਤੇ ਤੁਹਾਡੇ ਪੇਟ ਦੇ ਜੋ ਆਰਗਨ ਹੈਗੇ ਆ, ਡਾਈਜੈਸ਼ਨ ਦੇ ਆਰਗਨ ਜੋ ਹੈਗੇ ਆ, ਪੈਨਕ੍ਰੀਆਸ, ਗਾਲ ਬਲੈਡਰ, ਸਪਲੀਨ, ਲੀਵਰ, ਉਹਦੀ ਫੰਕਸ਼ਨਿੰਗ ਸਲੋ ਆ। ਤਾਂ ਤੁਸੀਂ ਇਸ ਚੀਜ਼ ਨੂੰ ਇੰਪਰੂਵ ਕਰਨ ਵਾਸਤੇ ਬੈਸਟ ਤਾਂ ਇਹੀ ਹੈਗਾ ਹੈ ਕਿ ਰਾਤ ਨੂੰ ਸੌਣ ਲੱਗਿਆ ਗਰਮ ਪਾਣੀ ਕਰਕੇ ਆਪਣੇ ਪੈਰ ਡਿਪ ਕਰੋ ਔਰ ਸਵੇਰੇ ਉੱਠ ਕੇ ਗਰਮ ਪਾਣੀ ਸਿਪ ਸਿਪ ਕਰਕੇ ਪਾਣੀ ਪੀਣਾ ਸ਼ੁਰੂ ਕਰੋ। ਇਸ ਤੋਂ ਇਲਾਵਾ ਅਗਰ ਮੰਨ ਲਓ ਕਿਸੇ ਨੂੰ ਕ੍ਰੋਨਿਕ ਡਾਈਜੈਸ਼ਨ ਦੀ ਪ੍ਰੋਬਲਮ ਹੈਗੀ ਆ, ਤਾਂ ਅਸੀਂ ਪਿਛਲੇ 400 ਪੇਸ਼ੈਂਟ ਦੇ ਉੱਤੇ ਐਕਸਪੈਰੀਮੈਂਟ ਕੀਤਾ ਹੈ। Amazon ਦੇ ਉੱਤੇ ਵੀ ਤੁਹਾਨੂੰ ਇਹ ਮਿਲ ਜਾਏਗਾ, ਹਿਮ ਡਾਈਜੈਸਟ ਦੇ ਨਾਮ ਦੇ ਉੱਤੇ ਆਯੁਰਵੈਦਿਕ ਸਪਲੀਮੈਂਟ ਹੈ, ਕੋਈ ਸਾਈਡ ਇਫੈਕਟ ਨਹੀਂ ਹੈਗਾ ਔਰ ਅਸੀਂ ਇਸ ਚੀਜ਼ ਦਾ ਰਿਜ਼ਲਟ ਲੈ ਰਹੇ ਹਾਂ। ਔਰ ਤੁਸੀਂ ਇਹ ਚੀਜ਼ਾਂ ਆਨਲਾਈਨ ਵੀ ਮੰਗਾ ਸਕਦੇ ਹੋ ਔਰ ਇਹਨੂੰ ਮੰਗਾ ਕੇ ਆਪਣੀ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰੋ। ਉਸ ਦੇ ਨਾਲ ਤੁਹਾਡੇ ਬਾਡੀ ਦੇ ਜਿਹੜੇ ਮਸਲ ਹੈਗੇ ਆ, ਉਹਦੀ ਸਟਰੈਂਥ ਆਉਣੀ ਸ਼ੁਰੂ ਹੋਏਗੀ ਤਾਂ ਤੁਹਾਡੀ ਹੌਲੀ ਹੌਲੀ ਜਿਹੜੀ ਕ੍ਰੋਨਿਕ ਪ੍ਰੋਬਲਮ ਹੈ ਡਾਈਜੈਸ਼ਨ ਦੀ, ਉਹ ਠੀਕ ਹੋ ਜਾਏਗੀ। ਕੋਈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਔਰ ਬਹੁਤ ਅੱਛਾ ਰਿਜ਼ਲਟ ਹੈ। ਪਲੀਜ਼ ਜ਼ਰੂਰ ਟਰਾਈ।